ਪਿੱਛੇ ਮਾਮਲਾ ਬਚਾਈ ਉਹਨੇ ਬਚਾਈ।
ਅਸੀਂ ਇਸ ਵੇਲੇ ਮੌਜੂਦ
JCB ਨਾਲ ਪਾਸੇ ਕਰ।
ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਹੈ ਵੀ ਸਵੇਰੇ 3:45 ਦਾ ਟਾਈਮ ਸੀ ਤੇ ਜਿਸ ਤਰ੍ਹਾਂ ਰੋਜ਼ ਚੱਲੀਦਾ ਉਸ ਤਰ੍ਹਾਂ ਹੀ ਚੱਲ ਕੇ ਆਉਣ ਡਏ ਆ। ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ ਆ। 35 ਕੁ ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ, ਨਾ ਕੋਈ ਰੇਡੀਅਮ ਟੇਪ ਆ। ਅਚਾਨਕ ਹੀ ਇੱਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ। ਅਨੇਕਾਂ ਹੀ ਨੁਕਸਾਨ ਹੋਏ ਆ। ਹੁਣ 5-6 ਲੱਖ ਰੁਪਏ ਦਾ ਨੁਕਸਾਨ, ਇਹਦਾ ਹਰਜਾਨਾ ਕੌਣ ਭਰੂਗਾ?
ਇਹ ਜੀ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਭਿੱਖੀਵਿੰਡ ਮੈਂ ਜਾਣਾ।
ਤੇ ਇਹ ਸਿੱਧਾ ਡਿਵਾਈਡਰ ਤੇ ਚੜ੍ਹਦੀ?
ਸਿੱਧੀ ਡਿਵਾਈਡਰ ਤੇ ਵੀਰ ਜੀ ਤੁਰੀ ਆਉਂਦੀ ਹੈ, ਮਤਲਬ ਆਟੋਮੈਟਿਕ ਲਾਈਟ ਕੁਛ ਨਹੀਂ ਹੈਗਾ, ਕੋਈ ਰੇਡੀਅਮ ਨਹੀਂ ਗੀ। ਜਦੋਂ ਡਿਵਾਈਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰ 'ਚ ਵੀ ਡਿਵਾਈਡਰ ਆ ਗਿਆ ਜਾਂ ਨਹੀਂ ਆ ਗਿਆ। ਇਹ ਨਹੀਂ ਵੀ ਇਹ ਲੱਗੀ ਗੱਡੀ, ਅਨੇਕਾਂ ਹੀ ਲੱਗੀਆਂ ਹੈ। ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਹੀ ਲੱਗਦੀਆਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਘੱਟ ਤੋਂ ਘੱਟ 5.5 ਲੱਖ ਰੁਪਏ ਦਾ ਜੀ।
ਇਹ ਗੱਡੀ ਦਾ ਤੇ ਸਾਰਾ ਸਮਾਨ?
ਹਾਂ ਜੀ, ਗੱਡੀ ਦਾ, ਗੱਡੀ ਦਾ ਹੀ, ਗੱਡੀ ਦਾ। ਗੱਡੀ ਮਤਲਬ ਹੈਵੀ ਗੱਡੀ ਆ, ਹੁਣ ਸਮਾਨ ਬੜਾ ਮਹਿੰਗਾ ਹੈ ਜੀ, ਤਾਂ ਕਰਕੇ ਨੁਕਸਾਨ ਬਹੁਤ ਹੈ। ਹੁਣ ਕੌਣ ਹਰਜਾਨਾ ਭਰੂ, ਇਹ ਤੇ ਹੁਣ ਮਾਲਕ ਹੀ ਜਾਣਦਾ ਜੀ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਂ ਗੁਰਸਾਹਿਬ ਸਿੰਘ ਹੈ ਜੀ, ਮੈਂ ਹੀ ਚਲਾਉਣ ਡਿਆ ਗੱਡੀ।
ਤੇ ਤੁਹਾਡਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਗਾ, ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਹੈ ਕਿ ਜਿਹੜਾ ਡਿਵਾਈਡਰ ਬਣਿਆ ਹੈ, ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ। ਇੱਕ ਰਾਤੀ ਵੀ ਗੱਡੀ ਵੱਜੀ ਹੈ। ਸਾਡਾ ਜੋ ਘਰ ਵੀ ਹੈ, ਉਹ ਵੀ ਇਸੇ ਸੜਕ ਦੇ ਉੱਤੇ ਹੈ। ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪੈਂਦਾ। ਰੋਂਗ ਸਾਈਡ ਚੱਲਦੇ ਆ, ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ। ਜਦੋਂ ਕੱਲ੍ਹ ਪਰਸੋਂ ਵੀ ਸਾਡੇ ਬੂਹੇ ਅਗਾੜੀ ਇੱਕ ਗੱਡੀ ਦਾ ਐਕਸੀਡੈਂਟ ਵੱਜੀ ਟਰਾਲੀ ਦੇ ਵਿੱਚ, ਉਹਦਾ ਵੀ ਬਹੁਤ ਨੁਕਸਾਨ ਹੋਇਆ। ਆਹ ਰਾਤ ਦਾ ਇੱਕ ਟਰੱਕ ਵੱਜ ਗਿਆ ਡਿਵਾਈਡਰ ਦੇ ਵਿੱਚ, ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਇਸ ਕਰਕੇ ਡਿਵਾਈਡਰ ਨੂੰ ਚੁੱਕਿਆ ਜਾਵੇ ਇੱਥੋਂ, ਫੇਰ ਹੀ ਕੋਈ ਹੱਲ ਆ, ਨਹੀਂ ਤੇ ਜਾਂ ਸੜਕ ਦਾ ਵੀ ਹੱਲ ਕੀਤਾ ਜਾਵੇ ਜਾਂ ਡਿਵਾਈਡਰ ਦਾ ਵੀ ਪੱਕਾ ਹੱਲ ਕੀਤਾ ਜਾਵੇ, ਜਿਹੜਾ ਲੋਕਾਂ ਦਾ ਨੁਕਸਾਨ ਹੋਵੇ। ਸਾਨੂੰ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ, ਬਹੁਤ ਔਖਾ। ਸਾਨੂੰ ਘਰੋਂ ਆਪਣੀ ਕੋਈ ਚੀਜ਼ ਕੱਢਣੀ ਹੋਵੇ, ਬੜੇ ਧਿਆਨ ਨਾਲ ਕੱਢਣੀ ਪੈਂਦੀ ਹੈ, ਕੋਈ ਸਾਡੇ ਘਰ ਹੀ ਨਾ ਆਣ ਕੇ ਵੱਜੇ ਵਿੱਚ।
ਇਸ ਕਰਕੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ, ਬੇਨਤੀ ਹੈ ਜੀ।
ਇਹ ਤੁਸੀਂ ਇੱਥੇ ਨਜ਼ਦੀਕ ਰਹਿੰਦੇ ਹੋ, ਕਦੀ ਕਮੇਟੀ ਘਰ ਜਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਜਾਂ ਕਿਸੇ ਲੀਡਰ ਨੂੰ ਨਹੀਂ, ਰਾਜਨੀਤੀ ਪਾਰਟੀ ਨੂੰ ਨਹੀਂ ਕਿਹਾ, ਸਰਕਾਰ ਨੂੰ ਨਹੀਂ ਕਿਹਾ ਵੀ ਇਹਦਾ ਹੱਲ ਕੀਤਾ ਜਾਏ?
ਕਮੇਟੀ ਵਾਲਿਆਂ ਨੂੰ ਬੜੀ ਵਾਰੀ ਕਿਹਾ, ਜਿਹੜੀ ਸੜਕ ਟੁੱਟੀ ਆ, ਉੱਥੇ ਆਉਂਦੇ ਆ, ਗੁਟਕੇ ਦੇ ਦੋ ਟਿੱਪਰ ਸੁੱਟ ਕੇ ਚੱਲ ਜਾਂਦੇ ਆ। ਉਹ ਜਦੋਂ ਸੜਕ ਵਗਦੀ ਆ, ਉਹ ਫਿਰ ਘੱਟੇ ਨਾਲ ਮਿੱਟੀ ਉੱਡ ਉੱਡ ਜਾਂਦੀ ਆ ਤੇ ਉੱਥੇ ਟੋਏ ਪੈ ਜਾਂਦੇ ਆ। ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ, ਸਭ ਰੋਂਗ ਸਾਈਡ ਹੀ ਚੱਲਦੇ ਆ। ਜਿੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੋਂਗ ਸਾਈਡ ਚੱਲਦੀਆਂ ਆ। ਇਸ ਕਰਕੇ ਬਹੁਤ ਨੁਕਸਾਨ, ਸਾਡਾ ਘਰ ਵਾਲਿਆਂ ਦਾ ਬਹੁਤ ਔਖਾ ਹੋਇਆ ਪਿਆ ਇੱਥੇ ਰਹਿਣਾ।
ਹਾਂਜੀ ਭਾਜੀ, ਇਹ ਡੇਰਾ ਰੋਡ ਜਿਹੜਾ ਫਤਿਹਗੜ੍ਹ ਚੂੜੀਆਂ ਪੈਟਰੋਲ ਪੰਪ ਹੈ, ਇੱਥੇ ਅਕਸਰ ਹੀ ਇੱਥੇ ਹਾਦਸੇ ਵਾਪਰਦੇ ਆ। ਬੀਤੀ ਰਾਤ ਫਿਰ ਇੱਕ ਟਰਾਲਾ ਪਲਟਿਆ। ਇਹ ਡਿਵਾਈਡਰ ਦਾ, ਜਿਹੜਾ ਡਿਵਾਈਡਰ ਦੇ ਕਾਰਨ ਜਿਹੜਾ ਨੁਕਸਾਨ ਹੁੰਦਾ, ਕੀ ਕਹਿੰਦੇ ਤੁਸੀਂ ਇੱਥੇ ਲਾਗੇ ਰਹਿੰਦੇ?
ਹਾਂਜੀ, ਅਸੀਂ ਇੱਥੇ ਕਈ ਵਾਰੀ ਵੇਖਿਆ ਜੀ, ਇੱਥੇ ਜਦੋਂ ਗੱਡੀ ਵੱਜਦੀ, ਸਿੱਧੀ ਡਿਵਾਈਡਰ ਦੇ ਵਿੱਚ ਆ ਕੇ ਵੱਜਦੀ ਹੈ। ਹਾਂਜੀ, ਜਾਂ ਤਾਂ ਡਿਵਾਈਡਰ ਢਾਇਆ ਜਾਏ ਜਾਂ ਗੌਰਮੈਂਟ ਵੱਲੋਂ ਇੱਥੇ ਲਾਈਟਾਂ ਲਾਈਆਂ ਜਾਣ ਤੇ ਜਿਹੜਾ ਜਾਂ ਪਿੱਛੇ ਬੈਰੀਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ, ਲੈ ਜੀ ਇੱਥੇ ਅੱਗੇ ਡਿਵਾਈਡਰ ਲੱਗਾ ਆ।
ਇਹ ਤਾਂ ਕਾਫੀ ਨੁਕਸਾਨ ਹੋ ਰਿਹਾ, ਹਾਦਸਾ ਹੁੰਦਾ ਵਾ।
ਹਾਂਜੀ, ਹਰ ਇੱਕ ਬੰਦਾ ਨੁਕਸਾਨ
ਤੁਸੀਂ ਇੱਥੇ ਲਾਗੇ ਰਹਿੰਦੇ, ਕਦੀ ਜਾ ਕੇ ਜਾਂ ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਿਹਾ ਵੀ ਇੱਥੇ ਇਹਦਾ ਕੋਈ ਹੱਲ?
ਕਈ ਵਾਰੀ ਇਹਨਾਂ ਨੂੰ ਕਿਹਾ ਗਿਆ ਇੱਥੇ ਡਿਵਾਈਡਰ ਢਾਇਆ ਜਾਏ, ਨਹੀਂ ਹਟਾ ਸਕਦੇ। ਕੋਈ ਨਹੀਂ ਇੱਥੋਂ ਹਟਾਉਂਦੇ, ਨਾ ਇੱਥੇ ਲਾਈਟਾਂ ਜਗਦੀਆਂ ਨੇ, ਸਾਰੀ ਲਾਈਟ ਕਿਸੇ ਕੋਈ ਲਾਈਟ ਨਹੀਂ ਜਗਦੀ ਇੱਥੋਂ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ।
ਕਮੇਟੀ ਦੇ ਪੈਸੇ ਪਾਉਂਦੇ ਸੀ ਉਹਦੇ।
ਬਹੁਤ ਜੀ ਬਹੁਤ। ਇਹਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵੱਜ ਜਾਂਦੀ, ਕਦੀ ਕੁਛ ਵੱਜ ਜਾਂਦਾ, ਲੋਕਾਂ ਦੀ ਸੱਟਾਂ ਪੇਟਾਂ ਬਹੁਤ ਲੱਗਦੀਆਂ। ਡਿਵਾਈਡਰ ਦਾ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ, ਕੋਈ ਬੋਰਡ ਨਹੀਂ ਆ ਉੱਤੇ, ਕੋਈ ਲਾਈਟ ਨਹੀਂ, ਕੁਛ ਨਹੀਂ ਆ। ਇਹਦਾ ਕੁਝ ਹੱਲ ਹੋਣਾ ਚਾਹੀਦਾ ਵਾ, ਕਮੇਟੀ ਵੱਲੋਂ ਹੋਣਾ ਚਾਹੀਦਾ ਜਾਂ PWD ਵੱਲੋਂ ਹੋਣਾ ਚਾਹੀਦਾ। ਬਹੁਤ ਨੁਕਸਾਨ ਹੁੰਦਾ ਲੋਕਾਂ ਦਾ। ਰਾਤੀ ਵੀ 3:30 ਵਜੇ ਗੱਡੀ ਵੱਜੀ ਆ, ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ। ਸਿਰਫ ਇਹ ਡਿਵਾਈਡਰ ਦੇ ਕਾਰਨ ਹੀ ਹੋਇਆ ਜੀ। ਡਿਵਾਈਡਰ ਤੋਂ ਹਟਣਾ ਚਾਹੀਦਾ ਜਾਂ ਇਹ ਡਿਵਾਈਡਰ ਦਾ ਕਰਕੇ ਬਹੁਤ ਨੁਕਸਾਨ ਹੁੰਦੇ। ਚੌਥੇ ਪੰਜਵੇਂ ਦਿਨ ਕੋਈ ਕਾਰ ਕੋਈ ਨਾ ਕੋਈ ਵੱਜੀ ਰਹਿੰਦੀ ਇਹਦੀ ਜਗ੍ਹਾ ਤੇ। ਇਹਦਾ ਕੋਈ ਜਾਂ ਬੋਰਡ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਚਾਹੀਦਾ ਵਾ, ਜਿੱਦਾਂ ਬਟਾਲਾ ਰੋਡ ਤੋਂ ਹਟਿਆ ਵਾ। ਇਹ ਕਰਕੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨੀ ਮਾਨੀ, ਕਿਉਂਕਿ ਕਈਆਂ ਦੇ ਸੱਟਾਂ ਪੇਟਾਂ ਲੱਗਦੀਆਂ। ਪਿੱਛੇ ਗੱਡੀ ਨੋਵਾ ਪਿੱਛੇ ਜਿਹੇ ਵੱਜੀ 2-3 ਮਹੀਨੇ ਪਹਿਲੋਂ, ਕੋਈ ਨਾ ਕੋਈ ਵੱਜੀ, ਹੱਲ ਕੀਤਾ ਜਾਵੇ।